ਤਾਂ punjab ਦੇ ਸਕੂਲਾਂ ਅਤੇ ਅਦਾਲਤਾਂ ਨੂੰ ਧਮਕੀ ਭਰੀ ਈਮੇਲ ਭੇਜੀ ਗਈ ਹੈ। ਫ਼ਤਹਿਗੜ੍ਹ ਸਾਹਿਬ ਅਤੇ ਲੁਧਿਆਣਾ ਦੀ ਅਦਾਲਤ ਨੂੰ ਧਮਕੀ ਦਿੱਤੀ ਗਈ ਹੈ। ਫ਼ਤਹਿਗੜ੍ਹ ਸਾਹਿਬ ਦੇ ਵਿੱਚ ਹਲਚਲ ਦੇਖੀ ਗਈ ਅਤੇ ਸਰਚ ਅਭਿਆਨ ਚਲਾਇਆ ਗਿਆ। ਹਾਲਾਂਕਿ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ 26 ਜਨਵਰੀ ਨੂੰ ਲੈ ਕੇ ਇਹ ਰੂਟੀਨ ਚੈਕਿੰਗ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਧਮਕੀ ਨੂੰ ਪੁਲਿਸ ਅਧਿਕਾਰੀਆਂ ਨੇ ਅਫਵਾਹ ਦੱਸਿਆ ਹੈ। ਦੂਜੇ ਪਾਸੇ ਜੇ ਗੱਲ ਕੀਤੀ ਜਾਵੇ, ਲੁਧਿਆਣਾ ਦੇ ਵਿੱਚ ਵੀ ਅਜਿਹੀ ਧਮਕੀ ਮਿਲੀ ਹੈ, ਜਿਸ ਤੋਂ ਬਾਅਦ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਵੱਲੋਂ ਨਿਆਂਪਾਲਿਕਾ ਦੇ ਅਧਿਕਾਰੀਆਂ ਨਾਲ ਇੱਕ ਮੀਟਿੰਗ ਕੀਤੀ ਜਾਂਦੀ ਹੈ। ਇਸ ਦੌਰਾਨ ਇਹ ਫੈਸਲਾ ਲਿਆ ਜਾਂਦਾ ਹੈ ਕਿ ਨਿਆਂਇਕ ਕੰਪਲੈਕਸ ਵਿੱਚ ਗੈਰ ਜ਼ਰੂਰੀ ਲੋਕਾਂ ਦੀ ਆਵਾਜਾਈ ਤੇ ਪਾਬੰਦੀ ਲਾਈ ਜਾਵੇਗੀ। ਇਸ ਦੇ ਨਾਲ ਹੀ ਸਪਸ਼ਟ ਕੀਤਾ ਗਿਆ ਹੈ ਕਿ ਜੇਕਰ ਮੁਅੱਕਿਲ, ਮੁਕੱਦਮੇਬਾਜ਼ ਜਾਂ ਵਕੀਲ ਕਿਸੇ ਮਾਮਲੇ ਵਿੱਚ ਮੌਜੂਦ ਨਹੀਂ ਹੈ, ਬਸ਼ਰਤੇ ਕਿ ਅਪਰਾਧਿਕ, ਸਿਵਲ ਜਾਂ ਟ੍ਰਿਬਿਊਨਲ ਮਾਮਲਿਆਂ ਵਿੱਚ ਕੋਈ ਨੁਕਸਾਨਦੇਹ ਹੁਕਮ ਜਾਰੀ ਨਾ ਕੀਤਾ ਗਿਆ ਹੋਵੇ। ਤਾਂ ਪ੍ਰਸ਼ਾਸਨ ਨੇ ਕਿਹਾ ਕਿ ਸਥਿਤੀ ਤੇ ਲਗਾਤਾਰ ਨਜ਼ਰ ਰੱਖੀ ਜਾ ਰਹੀ ਹੈ ਅਤੇ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਰਿਹਾ ਹੈ। ਲੁਧਿਆਣਾ ਕੋਰਟ ਕੰਪਲੈਕਸ ਦੇ ਵਿੱਚ ਬੰਬ ਦੀ ਧਮਕੀ ਤੋਂ ਬਾਅਦ ਚੈਂਬਰਾਂ ਵਿੱਚ ਰੱਖੇ ਵਕੀਲਾਂ ਨੂੰ ਭੇਜ ਦਿੱਤਾ ਗਿਆ। ਕੋਰਟ ਕੰਪਲੈਕਸ ਨੂੰ ਖਾਲੀ ਕਰਵਾ ਦਿੱਤਾ ਗਿਆ। ਆਮ ਲੋਕਾਂ ਨੂੰ ਕੰਪਲੈਕਸ ਦੇ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਤਾਂ ਪੁਲਿਸ ਵੱਲੋਂ ਤਲਾਸ਼ੀ ਆ ਜਿਹੜੀ ਉਹ ਲਈ ਜਾਂਦੀ ਹੈ। ਇਸ ਦੇ ਨਾਲ ਹੀ ਮੋਗਾ ਦੇ ਦੋ ਸਕੂਲਾਂ ਨੂੰ ਵੀ ਧਮਕੀ ਆ ਜਿਹੜੀ ਉਹ ਮਿਲੀ ਹੈ, ਜਿੱਥੇ ਡੀਐਲ ਮਾਡਲ ਸਕੂਲ ਅਤੇ ਇੱਕ ਹੋਰ ਸਕੂਲ ਨੂੰ ਧਮਕੀ ਮਿਲੀ ਹੈ, ਜਿੱਥੇ ਪੁਲਿਸ ਦੇ ਆਲਾ ਅਧਿਕਾਰੀ ਅਤੇ ਬੰਬ ਸਕੁਆਡ ਦੀਆਂ ਟੀਮਾਂ ਪਹੁੰਚੀਆਂ ਨੇ। ਜਾਂਚ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਹੁਣ ਖਬਰ ਆਈ ਹੈ ਕਿ ਅੰਮ੍ਰਿਤਸਰ ਦੇ ਕਈ ਸਕੂਲਾਂ ਨੂੰ ਵੀ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਅੰਮ੍ਰਿਤਸਰ ਦੇ ਪਿੰਡ ਮਿਹਰਬਾਨਪੁਰਾ ਦੇ ਸਰਕਾਰੀ ਸਕੂਲ ਦੀ ਈਮੇਲ ਆਈਡੀ ਤੇ ਧਮਕੀ ਭਰੀ ਮੇਲ ਆਈ ਹੈ। ਦਹਿਸ਼ਤ ਦਾ ਮਾਹੌਲ ਉਸ ਤੋਂ ਬਾਅਦ ਬਣ ਜਾਂਦਾ ਹੈ ਅਤੇ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਜਾਂਦੀ ਹੈ। ਈਮੇਲ ਵਿੱਚ ਲਿਖਿਆ ਗਿਆ ਹੈ ਕਿ ਰਾਸ਼ਟਰੀ ਗੀਤ ਸਕੂਲ ਵਿੱਚ ਗਾਇਨ ਕਰਨਾ ਬੰਦ ਕੀਤਾ ਜਾਵੇ। ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਹਾਲਾਂਕਿ ਅੱਜ ਸਰਦੀ ਦੀਆਂ ਛੁੱਟੀਆਂ ਤੋਂ ਬਾਅਦ punjab ਦੇ ਵਿੱਚ ਸਕੂਲ ਖੁੱਲੇ ਨੇ, ਤਾਂ ਪਹਿਲੇ ਹੀ ਦਿਨ ਵੱਖ-ਵੱਖ ਸਕੂਲਾਂ ਨੂੰ ਅਜਿਹੀ ਧਮਕੀ ਆ ਜਿਹੜੀ ਉਹ ਮਿਲਦੀ ਹੈ। ਦੂਜੇ ਪਾਸੇ ਜੇ ਗੱਲ ਕੀਤੀ ਜਾਵੇ, ਉਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿਹੜੀਆਂ ਫ਼ਤਹਿਗੜ੍ਹ ਸਾਹਿਬ ਅਤੇ ਮੋਗਾ ਦੀਆਂ ਨੇ। ਤਾਂ ਧਮਕੀ ਭਰੇ ਮਾਮਲੇ ਵਿੱਚ ਕੀ ਕੁਝ ਕਹਿਣਾ ਹੈ ਫ਼ਤਹਿਗੜ੍ਹ ਸਾਹਿਬ ਦੇ ਪੁਲਿਸ ਅਧਿਕਾਰੀਆਂ ਅਤੇ ਵਕੀਲਾਂ ਦਾ, ਆਓ ਦੇਖਦੇ ਹਾਂ।
ਅੱਜ ਜ਼ਿਲ੍ਹਾ ਫਤਿਹਗੜ੍ਹ ਕਚਹਿਰੀ ਦੇ ਵਿੱਚ ਬੰਬ ਹੋਣ ਦੀ ਜਿਹੜੀ ਈਮੇਲ ਆ, ਉਹ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸਾਹਿਬ ਨੂੰ ਆਈ ਹੈ ਔਰ ਜਿਹਦੇ ਸਦਕਾ ਅੱਜ ਕੋਰਟਾਂ ਦਾ ਕੰਮ ਟੋਟਲੀ ਬੰਦ ਹੋ ਚੁੱਕਿਆ ਔਰ ਸਾਰੇ ਜੱਜ ਸਾਹਿਬਾਨ, ਸਾਰੇ ਜਿਹੜੇ ਮੁਲਾਜ਼ਮ ਸਾਹਿਬਾਨ ਹੈ, ਉਹ ਕੋਰਟ ਤੋਂ ਬਾਹਰ ਖੜੇ ਆ ਔਰ ਉਸ ਦੀ ਜਿਹੜੀ ਹੈਗੀ ਆ ਸਰਚ ਦਾ ਕੰਮ ਚੱਲ ਰਿਹਾ। ਵਕੀਲ ਸਾਹਿਬਾਨ ਜਿਹੜੇ ਆਪਣੇ ਘਰਾਂ ਤੋਂ ਤਿਆਰ ਹੋ ਕੇ ਆਏ ਆ, ਉਹ ਸਾਰੇ ਦੇ ਸਾਰੇ ਬਾਹਰ ਬੈਠੇ ਆ ਔਰ ਇੰਤਜ਼ਾਰ ਕਰ ਰਹੇ ਆ ਕਿ ਇਸ ਦੀ ਸੱਚਾਈ ਦਾ ਪਤਾ ਲੱਗੇ। ਔਰ ਮੈਂ ਇੱਕ ਗੱਲ ਜ਼ਰੂਰ ਮਹਿਸੂਸ ਕਰਦਾ ਕਿ ਇਹ ਜਿਹੜਾ ਸਾਰਾ ਕੁਝ ਪਿਛਲੇ ਦਿਨਾਂ ਦੇ ਵਿੱਚ ਵੱਖ-ਵੱਖ ਕੋਰਟਾਂ ਨੂੰ ਥ੍ਰੈਟਸ ਵਗੈਰਾ ਆਈਆਂ ਹੈਗੀਆਂ ਕਿ ਫਲਾਣੀ ਬਿਲਡਿੰਗ ਉਡਾ ਦੇਣੀ ਹੈ, ਫਲਾਣੀ ਬਿਲਡਿੰਗ ਉਡਾ ਦੇਣੀ ਹੈ, ਮੈਂ ਪੁੱਛਦਾ ਕਿ ਸਰਕਾਰ ਕਿੱਥੇ ਚੁੱਪ ਕਰਕੇ ਸੁੱਤੀ ਪਈ ਹੈਗੀ ਆ? ਕਦੇ ਸਕੂਲਾਂ ਨੂੰ ਧਮਕੀਆਂ ਆਉਂਦੀਆਂ, ਕਦੇ ਜਿਹੜੀ ਹੈਗੀ ਆ ਕੋਰਟਾਂ ਨੂੰ ਧਮਕੀਆਂ ਆਉਂਦੀਆਂ। ਇਹ punjab ਦਾ ਮਾਹੌਲ ਜਾ ਕਿੱਧਰ ਨੂੰ ਰਿਹਾ ਹੈਗਾ? Punjab ਦੇ ਵਿੱਚ ਅੱਜ ਗੈਂਗਸਟਰਵਾਦ, punjab ਦੇ ਵਿੱਚ ਨਸ਼ਾ, punjab ਦੇ ਵਿੱਚ ਈਮੇਲ, ਬੰਬਾਂ ਦੀਆਂ ਧਮਕੀਆਂ, ਇਹ ਸਾਰਾ ਕੁਝ ਜਿਹੜਾ ਹੈਗਾ ਪੰਜਾਬ ਦੀ ਅਸਲ ਸਥਿਤੀ ਹੈ ਜਿਹੜੀ ਉਹ ਦਿਖਾ ਰਹੇ ਆ ਔਰ ਪੰਜਾਬ ਦੀ ਸਰਕਾਰ ਦੀ ਕਮਜ਼ੋਰੀ ਜਿਹੜੀ ਹੈਗੀ ਆ ਸਭ ਦੇ ਸਾਹਮਣੇ ਆ ਚੁੱਕੀ ਹੈਗੀ ਆ। ਪੰਜਾਬ ਦੇ ਹਾਲਾਤ ਕੀ ਬਣਦੇ ਜਾ ਰਹੇ ਹੈਗੇ ਆ, ਹਰ ਰੋਜ਼ ਕਿਸੇ ਨਾ ਕਿਸੇ ਵਿਅਕਤੀ ਦਾ ਕਤਲ ਹੋ ਰਿਹਾ ਹੈਗਾ ਔਰ ਉਸ ਤੋਂ ਬਾਅਦ ਪੰਜਾਬ ਦੇ ਜਿਹੜੇ ਸੀਐਮ ਸਾਹਿਬ ਹੈਗੇ ਆ ਜਾਂ ਪੰਜਾਬ ਦੇ ਡੀਜੀਪੀ ਸਾਹਿਬ ਹੈਗੇ ਆ, ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਆ ਕਿ ਅਸੀਂ ਜਿਹੜੇ ਹੈਗੇ ਆ ਮੁਲਜ਼ਮ ਫੜ ਲਏ ਆ। ਮੈਂ ਪੁੱਛਦਾ ਕਿ ਜਿਸ ਘਰ ਦਾ ਜੀ ਚਲਾ ਗਿਆ ਉਸ ਨੂੰ ਵਾਪਸ ਕੌਣ ਲੈ ਕੇ ਆਊਗਾ? ਸੋ ਇਸ ਕਰਕੇ ਪੰਜਾਬ ਦੀ ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਰਿਜ਼ਾਈਨ ਕਰਕੇ ਆਪਣੇ ਆਪਣੇ ਘਰਾਂ ਨੂੰ ਜਾਓ, ਇਸ ਪੰਜਾਬ ਨੂੰ ਬਖਸ਼ੋ। Thank you.
ਅੱਜ ਅਸੀਂ ਫਤਿਹਗੜ੍ਹ ਸਾਹਿਬ ਕੋਰਟ ਦੇ ਵਿੱਚ ਤੇ ਜਿਹੜੇ ਲੋਕਲ ਸਬ ਡਿਵੀਜ਼ਨ ਕੋਰਟਸ ਆ, ਉੱਥੇ ਸਰਚ ਆਪਰੇਸ਼ਨ ਕਰਦੇ ਪਏ ਹਾਂ। ਇਹ 26 ਜਨਵਰੀ ਦੇ ਰਿਗਾਰਡਿੰਗ ਜਿਹੜਾ ਹੈ ਸਾਡਾ ਸਰਚ ਆਪਰੇਸ਼ਨ ਚੱਲਦਾ ਪਿਆ। ਇਹ ਸਾਡੀ ਰੂਟੀਨ ਚੈਕਿੰਗ ਹੈ ਜਿਹੜੀ ਅਸੀਂ ਜਨਤਕ ਥਾਵਾਂ ਤੇ ਕਰਦੇ ਰਹਿੰਦੇ ਹਾਂ। ਇਸ 'ਚ ਅੱਜ ਸੁਣਨ 'ਚ ਇਹ ਵੀ ਆਇਆ ਹੈ ਕਿ ਕੋਰਟ ਦੇ ਵਿੱਚ ਬੰਬ ਦੀ ਜਿਹੜੀ ਹੈ ਥ੍ਰੈਟ ਆਈ ਹੋਈ ਹੈ, ਪਰ ਇਹ ਜਿਹੇ ਜਿਹੜੀ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਬਿਲਕੁਲ ਅਫਵਾਹ ਹੈਗੀ ਹੈ। ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ। ਸਾਡੀ ਜਿਹੜੀ ਪੁਲਿਸ ਦੀ ਟੀਮ ਹੈ ਉਹ ਪੂਰੀ ਤੈਨਾਤ ਹੈ, ਚੁਕੰਨੀ ਹੈ ਤੇ ਆਪਾਂ ਚੈਕਿੰਗ ਕਰਦੇ ਪਏ ਹਾਂ ਤੇ ਪਬਲਿਕ ਨੂੰ ਕੋਈ ਵੀ ਘਬਰਾਉਣ ਦੀ ਲੋੜ ਨਹੀਂ।
ਜੀ, ਸ਼ਰਾਰਤੀ ਅਨਸਰਾਂ ਨੂੰ ਕੀ ਅਪੀਲ ਹੈ?
ਉਹਨਾਂ ਨੂੰ ਇਹੀ ਅਪੀਲ ਹੈ ਕਿ ਉਹਨਾਂ ਨੂੰ ਇਹੀ ਚੇਤਾਵਨੀ ਹੈ ਕਿ ਫਤਿਹਗੜ੍ਹ ਸਾਹਿਬ ਜਾਂ ਪੰਜਾਬ ਵੱਲ ਕੋਈ ਵੀ ਆਪਣੀ ਜਿਹੜੀ ਹੈ ਕ੍ਰਿਮੀਨਲ ਵਾਲੀ ਨਿਗਾਹ ਨਾ ਰੱਖੋ। ਪੰਜਾਬ ਪੁਲਿਸ ਪੂਰੀ ਚੁਕੰਨੀ ਹੈ ਤੇ ਉਹਨਾਂ ਦੇ ਕਿਸੇ ਵੀ ਜਿਹੜਾ ਕ੍ਰਿਮੀਨਲ ਰਿਗਾਰਡਿੰਗ ਉਹਨਾਂ ਦੀ ਇੰਟੈਂਸ਼ਨ ਹੈ ਉਹਨਾਂ ਦੇ ਉੱਤੇ ਬਿਲਕੁਲ ਸਟ੍ਰਿਕਟ ਐਕਸ਼ਨ ਲਿੱਤਾ ਜਾਏ।